ਨਸ਼ੇ ਛੱਡੋ, ਨਸ਼ੇ ਛੱਡੋ, ਨਸ਼ੇ ਛੱਡੋ।
ਅੱਜ ਦਾ ਪ੍ਰੋਗਰਾਮ ਦੱਸੋ ਜੀ, ਕੀ ਕੀ ਸੀਗਾ?
ਅੱਜ ਹੈ ਜੀ ਜੋ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਗਵਰਨਮੈਂਟ ਵੱਲੋਂ ਚਲਾਇਆ ਗਿਆ ਹੈ, ਬਹੁਤ ਹੀ ਇਹ ਮਤਲਬ ਵੱਡੇ ਪੱਧਰ ਤੇ ਹੁਣ ਦੁਬਾਰਾ ਚੱਲਿਆ ਵਾ। ਉਹਦੇ ਬਾਰੇ ਅਸੀਂ ਅੱਜ ਸਰਪੰਚ ਬਲਜਿੰਦਰ ਕੌਰ ਦੀ ਹਾਜ਼ਰੀ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਦੇ ਬਾਰੇ ਰੈਲੀ ਕੱਢੀ ਹੈ ਪਿੰਡ ਦੇ ਵਿੱਚ, ਜਾਗਰੂਕ ਕਰਨ ਵਾਸਤੇ ਲੋਕਾਂ ਨੂੰ, ਤਾਂ ਕਿ ਜਿਹੜੇ ਬੱਚੇ ਮਤਲਬ ਕਿ ਗਲਤ ਪਾਸੇ ਤੁਰ ਪਏ ਆ, ਉਹ ਸਿੱਧੇ ਰਸਤੇ ਤੇ ਆ ਸਕਣ। ਅਸੀਂ ਬੱਚਿਆਂ ਨੂੰ ਇਹੀ ਕਹਿਣਾ ਚਾਹੁੰਦੇ, ਜੇ ਕੋਈ ਛੱਡਣਾ ਚਾਹੁੰਦਾ ਤਾਂ ਸਾਨੂੰ ਮਿਲਣ ਆ ਕੇ, ਅਸੀਂ ਕੋਸ਼ਿਸ਼ ਕਰਾਂਗੇ 100% ਉਹਨਾਂ ਦੇ ਨਸ਼ੇ ਛੁਡਾਉਣ ਦੀ। ਜੇ ਕੋਈ ਗਲਤ ਕੰਮ 'ਚ ਪਿਆ ਹੈ, ਉਹ ਛੱਡ ਦੇਵੇ ਕਿਰਪਾ ਕਰਕੇ। ਅੱਜ ਤੋਂ ਬਾਅਦ ਇਹ ਕੰਮ ਚੱਲਣਾ ਨਹੀਂ ਗਾ। ਸਖਤੀ ਹੋ ਰਹੀ ਆ, ਬਾਅਦ 'ਚ ਸਾਡੇ ਕੋਲ ਆਇਓ ਕੋਈ ਵੀ ਸਾਡੀ ਮਦਦ ਨਹੀਂ ਕਰਦੇ, ਉਹ ਨਹੀਂ ਕਰਦੇ। ਅਸੀਂ ਕਿਸੇ ਨਸ਼ੇ ਵਾਲੇ ਦੇ ਮਗਰ ਨਹੀਂ ਜਾਣਾ। ਸਾਡੀ ਇਹੀ ਹੈ ਬੇਨਤੀ ਸਾਰੇ ਪਿੰਡ ਨੂੰ। ਹਾਂ, ਜੇ ਕੋਈ ਛੱਡਣਾ ਚਾਹੁੰਦਾ, ਉਹਦੇ ਨਾਲ 100% ਖੜੇ ਆ। ਕੋਈ ਵੀ ਆਵੇ, ਉਹਦੀ ਪੂਰੀ ਮਦਦ ਕੀਤੀ ਜਾਊਗੀ।
ਠੀਕ ਹੈ।
ਟੀ ਮਲਕ ਦੇ ਵਿੱਚ ਸੀਗੀ ਅੱਜ ਇਹ ਰੈਲੀ ਸਾਡੀ ਯੁੱਧ ਨਸ਼ਿਆਂ ਵਿਰੁੱਧ, ਜੋ ਕਿ ਸਫਲ ਹੋਈ ਆ ਤੇ ਬਹੁਤ ਬਹੁਤ ਪਿੰਡ ਵਾਸੀਆਂ ਦਾ ਧੰਨਵਾਦ।
ਇਹ ਸੈਕਟਰੀ ਸਾਹਿਬ, ਆਪਣਾ ਨਾਂ ਕੀ ਆ ਜੀ?
ਮੇਰਾ ਹਰਵੰਸ ਸਿੰਘ ਆ ਜੀ, ਬੀਡੀਓ
ਜੀ ਜੀ
ਬਲਾਕ ਜਗਰਾਉਂ।
ਜੀ ਜੀ। ਆਪ ਹਾਕੀ ਦੇ ਪਲੇਅਰ ਸੀ?
ਹਾਂਜੀ।
ਤੇ ਬਹੁਤ ਸੋਹਣੀ ਹਾਕੀ ਖੇਡੀ ਹੈ, ਹੁਣ ਵੀ ਟੀਮ ਟੂਮ ਬਣਦੀ ਕੋਈ?
ਹਾਂਜੀ, ਆਪਣੇ ਹੁਣ ਤਕਰੀਬਨ 100 ਬੱਚਾ ਇਸ ਟਾਈਮ ਹਾਕੀ ਆ।
ਜੀ।
ਬੱਚੇ ਬਹੁਤ ਇਸ ਪਾਸੇ ਨੂੰ ਮੁੜੇ ਹੋਏ ਆ। ਹੋਰ ਵੀ ਜਿਹੜੇ ਬੱਚੇ ਖੇਡਣਾ ਚਾਹੁੰਦੇ ਆ, ਕੋਈ ਕਿਸੇ ਦੀ ਕੋਈ ਗਰੀਬ ਬੱਚਾ, ਉਹ ਮੇਰੇ ਕੋਲ ਆ ਸਕਦਾ ਪਰਸਨਲੀ, ਮੈਂ ਮਦਦ ਕਰਨ ਨੂੰ ਤਿਆਰ ਹਾਂ। ਸਾਰੇ ਪਿੰਡ ਦੇ ਬੱਚਿਆਂ ਨੂੰ ਅਪੀਲ ਆ ਕਿ ਤੁਸੀਂ ਗੇਮਾਂ ਵੱਲ ਨੂੰ ਮੁੜੋ, ਨਸ਼ਿਆਂ ਦਾ ਖਹਿੜਾ ਛੱਡੋ, ਕਿਉਂਕਿ ਛੋਟੇ ਛੋਟੇ ਬੱਚੇ, ਪਤਾ ਲੱਗਿਆ 12 12 13 13 ਸਾਲ ਦੇ ਬੱਚੇ ਲੱਗੇ ਹੋਏ ਇਸ ਕੰਮ ਤੇ, ਜਿਹੜਾ ਕਿ ਬਹੁਤ ਹੀ ਮਾੜਾ ਤੋਂ ਮੰਦਭਾਗਾ ਆ। ਉਹ ਬੱਚਿਆਂ ਨੂੰ ਅਪੀਲ ਆ ਕਿ ਗੇਮਾਂ ਵੱਲ ਮੁੜੋ। ਹਾਕੀ ਦੇ ਵਿੱਚ ਆਪਾਂ ਹੁਣ ਜਾਲੀ ਲਾ ਰਹੇ ਹਾਂ ਚਾਰੇ ਪਾਸੇ ਗਰਾਊਂਡ ਦੇ।
ਜੀ।
ਕਬੱਡੀ ਗਰਾਊਂਡ ਤਿਆਰ ਹੋਈ ਹੈ, ਬਾਸਕਟਬਾਲ ਗਰਾਊਂਡ ਤਿਆਰ ਹੋ ਰਹੀ ਹੈ, ਵਾਲੀਬਾਲ ਤਿਆਰ ਹੋ ਰਹੀ ਹੈ। ਜਿਹੜਾ ਵੀ ਗੇਮ ਦੇ ਵਿੱਚ ਆਊਗਾ ਬੱਚਾ, ਉਹਦੇ ਨੂੰ ਮੈਂ ਸਪੈਸ਼ਲ ਇਨਾਮ ਦਿਆ ਕਰੂੰਗਾ।
ਬਾਕੀ ਸਟੇਡੀਅਮ ਵੀ ਬਣਾ ਇੱਥੇ?
ਹਾਂਜੀ ਹਾਂ, ਸਟੇਡੀਅਮ ਵੀ ਬਣਾਵਾਂਗੇ, ਸਟੇਡੀਅਮ ਦੀ ਵੀ ਤਿਆਰੀ ਹੈ।
ਜੀ ਜੀ।
ਠੀਕ ਹੈ।
ਸਰਕਾਰ ਵੱਲੋਂ ਜੋ ਤਰੀਕ 10/1/26 ਤੋਂ ਲੈ ਕੇ 20/1/26 ਤੱਕ ਦੂਜੇ ਫੇਜ਼ ਦਾ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਸ਼ੁਰੂ ਕੀਤੀ ਗਈ ਹੈ। ਇਹਦੇ ਵਿੱਚ ਜਗਰਾਉਂ ਬਲਾਕ ਦੇ 81 ਪਿੰਡਾਂ ਦੇ ਵਿੱਚ ਹਰੇਕ ਪਿੰਡ ਦੇ ਵਿੱਚ ਇੱਕ ਦਿਨ ਵਿੱਚ ਦੋ ਵੀ ਹੁੰਦੀਆਂ, ਕਈ ਵਾਰ ਤਿੰਨ ਵੀ ਹੁੰਦੀਆਂ। ਹਰੇਕ ਪਿੰਡ ਦੇ ਵਿੱਚ ਯਾਨੀ ਦਾ ਇਹ 20 ਤਰੀਕ ਤੱਕ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਆ ਜਿਹੜੀ ਇਹ ਰੈਲੀ ਕੱਢੀ ਜਾਣੀ ਆ ਪਿੰਡ ਦੇ ਵਿੱਚ। ਪਿੰਡ ਦੇ ਲੋਕਾਂ ਵੱਲੋਂ ਪੈਦਲ ਮਾਰਚ ਕੀਤਾ ਜਾਣਾ ਤਾਂ ਕਿ ਪਿੰਡ ਦੇ ਵਿੱਚੋਂ ਕਿਸੇ ਤਰ੍ਹਾਂ ਦਾ ਵੀ ਨਸ਼ਾ, ਜੋ ਇਸ ਤਰ੍ਹਾਂ ਜ਼ਿਆਦਾਤਰ ਚਿੱਟਾ ਵਿਕ ਰਿਹਾ, ਵੀ ਉਹਦੇ ਖਿਲਾਫ ਆਪਾਂ ਉਹਨੂੰ ਬੰਦ ਕਰਨਾ, ਕਿਉਂਕਿ ਆਪਾਂ ਦੇਖ ਹੀ ਰਹੇ ਹਾਂ ਵੀ ਆਪਣੇ ਦਿਨੋਂ ਦਿਨ ਜਿਹੜੀ ਆ ਪੰਜਾਬ ਦੀ ਜਵਾਨੀ ਇਸ ਨਸ਼ਿਆਂ ਦੇ ਵਿੱਚ ਬਰਬਾਦ ਹੋ ਰਹੀ ਆ। ਜੋ ਸਰਕਾਰ ਦਾ ਪਹਿਲਾ ਫੇਜ਼ ਸੀਗਾ, ਉਹਦੇ ਵਿੱਚ ਉਹਦੇ ਨਾਲ ਕੁਛ ਕੁ ਪ੍ਰਭਾਵ ਪਿਆ, ਨਸ਼ੇ ਘੱਟ ਘੱਟ ਹੋਏ ਹਨ, ਪਰੰਤੂ ਹਜੇ ਹੈਗੇ ਆ, ਵਿਕ ਰਹੇ ਆ ਪਿੰਡਾਂ ਦੇ ਵਿੱਚ। ਇਸ ਸਕੀਮ ਦੇ ਨਾਲ ਜੋ ਹੋਰ ਅਸੀਂ ਚਲਾ ਰਹੇ ਹਾਂ, ਇਹਦੇ ਨਾਲ ਬਹੁਤ ਪ੍ਰਭਾਵ ਪਊਗਾ। ਇੱਕ ਦਿਨ ਤਾਂ ਇਹ ਹੈ ਨਹੀਂਗਾ ਵੀ ਨਸ਼ੇ ਇੱਕ ਦਿਨ ਹੀ ਬੰਦ ਹੋ ਜਾਣਗੇ, ਇਹਨੂੰ ਆਪਾਂ ਨੂੰ ਟਾਈਮ ਲੱਗੂਗਾ, ਆਉਣ ਨੂੰ ਵੀ ਟਾਈਮ ਲੱਗਿਆ ਤੇ ਜਾਣ ਨੂੰ ਵੀ ਟਾਈਮ ਲੱਗੂ। ਇਸ ਕਰਕੇ ਇਹ ਸਰਕਾਰ ਦਾ ਬਹੁਤ ਵਧੀਆ ਉਪਰਾਲਾ ਹੈ ਤੇ ਗ੍ਰਾਮ ਪੰਚਾਇਤ ਦਾ ਅੱਜ jagraon ਪੱਤੀ ਗ੍ਰਾਮ ਪੰਚਾਇਤ ਦੇ ਵਿੱਚ ਅਸੀਂ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਰੈਲੀ ਕੱਢ ਰਹੇ ਹਾਂ, ਜੋ ਕਿ ਇੱਕ ਬਹੁਤ ਵਧੀਆ ਸਫਲ ਹੋਈ ਹੈ। ਬਹੁਤ ਧੰਨਵਾਦ।